ਅੱਜ ਸਥਾਨਕ ਜਗਤ ਫਾਰਮ ਦੇ ਵਿੱਚ ਭਾਜਪਾ ਹਲਕਾ ਇੰਚਾਰਜ ਵਿਕਾਸ ਸ਼ਰਮਾ ਦੀ ਅਗਵਾਈ ਦੇ ਹੇਠ ਤ੍ਰਿਦੇਵ ਸੰਮੇਲਨ ਦਾ ਆਯੋਜਨ ਕੀਤਾ ਗਿਆ ਜਿਸ ਦੇ ਵਿੱਚ ਭਾਜਪਾ ਲੋਕ ਸਭਾ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਕੈਬਨਟ ਮੰਤਰੀ ਅਸੀਮ ਕੋਲ ਹਰਿਆਣਾ ਸਰਕਾਰ ਅਨੈਲ ਸਰੀਨ ਭਾਜਪਾ ਪੰਜਾਬ ਮਹਾ ਮੰਤਰੀ ਪ੍ਰਵੀਨ ਬਾਂਸਲ ਸਮੇਤ ਸੀਨੀਅਰ ਭਾਜਪਾ ਲੀਡਰਸ਼ਿਪ ਅਤੇ ਵੱਡੀ ਗਿਣਤੀ ਦੇ ਵਿੱਚ ਭਾਜਪਾ ਵਰਕਰਾਂ ਨੇ ਸ਼ਿਰਕਤ ਕੀਤੀ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਪਾਰਟੀ ਦੇ ਨੀਂਹ ਪੱਥਰ ਬਣ ਕੇ ਇਹ ਪਾਰਟੀ ਦੀ ਬਹੁਤ ਵੱਡੀ ਜਿਹੜੀ ਇਮਾਰਤ ਅੱਜ ਦਿਖਤੀ ਹੈ ਉਹਦੀ ਸਾਰੀ ਕੀਤੀ ਹੈ 11 ਲੋਕਾਂ ਤੋਂ ਸ਼ੁਰੂ ਹੋਇਆ ਭਾਰਤੀ ਜਨ ਸੰਘ 6 April 1980 ਨੂੰ ਭਾਰਤਨਤਾ ਪਾਰਟੀ ਦੇ ਰੂਪ ਚ ਜਦ ਇਹਨੂੰ ਬਦਲੇਆ ਔਰ ਅੱਜ 18 ਕਰੋੜ ਲੋਕਾਂ ਦੀ ਸਦਸਿਆਂ ਦੀ ਇਹ ਸੰਸਾਰ ਦੀ ਸਭ ਤੋਂ ਵੱਡੀ ਪਾਰਟੀ ਬਣਨ ਦਾ ਜੀ ਨੂੰ ਗੌਰਵ ਹਾਸਲ ਹੋਇਆ ਮੈਂ ਵਿਚਾਰ ਦੀ ਜਿਹੜੀ ਦ੍ਰਿੜਤਾ ਹੈ ਉਹਨੂੰ ਸਲਾਮ ਕਰਦਾ ਜਿਹੜੇ ਸਾਡੇ ਅਣਗਿਣਤ ਲੋਕ ਇਸ ਪਾਰਟੀ ਨੂੰ ਇਸ ਵਿਚਾਰ ਨੂੰ ਸਮਰਪਿਤ ਹੋ ਕੇ ਇਹਨੂੰ ਵੱਡਾ ਕਰਨ ਲਈ ਆਪਣੀਆਂ ਕੁਰਬਾਨੀਆਂ ਦੇ ਗਏ ਉਹਨਾਂ ਨੂੰ ਨਮਨ ਕਰਦਾ ਤੇ ਹਰ ਕਾਰਜਕਰਤਾ ਦੇ ਪਸੀਨੇ ਨੂੰ ਨਮਨ ਕਰਦਾ ਜਿਨ੍ਹਾਂ ਨੇ ਆਪਣਾ ਬੜੀ ਮਿਹਨਤ ਕਰਕੇ ਅੱਜ ਪਾਰਟੀ ਦਾ ਇਸ ਰੂਪ ਖੜਾ ਕੀਤਾ ਹੈ ਪਾਰਟੀ ਦੇ ਸਥਾਪਨਾ ਦਿਵਸ ਦੀ ਪਾਰਟੀ ਨੂੰ ਪਿਆਰ ਕਰਨ ਵਾਲੇ ਹਰ ਕਾਰਿਆਕਰਤਾ ਨੂੰ ਬਹੁਤ-ਬਹੁਤ ਵਧਾਈ ਸਰ ਇਸ ਵਾਰ ਦਾ ਨਾਅਰਾ ਹੈ ਅਬ ਕੀ ਵਾਰ 400 ਪਾਰ ਕਰ ਲਵਾਂਗੇ ਦੇਖੋ 2014 ਚ ਜਦ ਯੂਪੀਏ ਦੇ ਖਿਲਾਫ ਬਹੁਤ ਤਕੜਾ ਮਾਹੌਲ ਸੀ 10 ਸਾਲਾਂ ਦੀ ਸਰਕਾਰ ਫੇਲ ਹੋਈ ਸੀ ਮੋਦੀ ਜੀ ਪਹਿਲੀ ਵਾਰ ਇੱਕ ਵਿਸ਼ਵਾਸ ਦੇ ਨਾਲ ਲੋਕਾਂ ਦੇ ਵਿੱਚ ਗਏ ਸੀ ਲੋਕਾਂ ਨੇ ਭਰਪੂਰ ਸਮਰਥਨ ਤੇ ਇਹ ਲੱਗਦਾ ਸੀਗਾ ਵੀ ਇਹ ਤੋਂ ਵੱਡਾ ਸਮਰਥਨ ਕਦੇ ਕਿਸੇ ਪਾਰਟੀ ਨੂੰ ਮਿਲ ਨਹੀਂ ਸਕਦਾ 282 ਸੀਟਾਂ ਆਈ ਸੀ ਉੰਨੇ ਚ ਲੋਕਾਂ ਨੇ ਵਿਰੋਧ ਵੀ ਕੀਤਾ ਕਿ ਹਜੀ ਮੋਦੀ ਜੀ ਨੇ ਉਹ ਜਲਵਾ ਨਹੀਂ ਰਿਹਾ ਲੇਕਿਨ 303 ਸੀਟਾਂ ਆਈਆਂ ਨੇ। ਔਰ ਇਸ ਵਾਰ ਵਿਪੱਖਸ਼ ਦੀ ਜੋ ਹਾਲਤ ਹੈ ਸਾਰੇ ਵਿਪਕਸ਼ੀ ਇਕੱਠੇ ਹੋ ਗਏ। ਜਿਹੜੇ ਇੱਕ ਦੂਜੇ ਨੂੰ ਪਾਣੀ ਪੀ ਪੀ ਕੋਸਦੇ ਸੀ। ਉਹ ਸਭ ਇਕੱਠੇ ਹੋ ਗਏ ਉਹਨਾਂ ਦੀ ਘਬਰਾਹਟ। ਇਹ ਕਲੀਅਰਲੀ ਦੱਸਦੀ ਏ ਕਿ ਮੋਦੀ ਜੀ ਨੂੰ ਲੋਕ ਕਿੰਨਾ ਪਿਆਰ ਕਰ ਰਹੇ ਨੇ। ਇੱਕ ਵਿਚਾਰ ਦੇ ਪ੍ਰਤੀ ਸਾਰੇ ਦੇਸ਼ ਦੀਆਂ ਪਾਰਟੀਆਂ ਖੜੀ ਹੋ ਗਈਆਂ ਨੇ। ਉਹਨਾਂ ਨੂੰ ਕੋਈ ਮੁੱਦੇ ਤੋਂ ਮਤਲਬ ਨਹੀਂ। ਉਹਨਾਂ ਨੂੰ ਕੋਈ ਰਾਜਨੀਤੀ ਕੇਵਲ ਇੱਕ ਵਿਚਾਰ ਹੈ ਕਿ ਮੋਦੀ ਜੀ ਨੂੰ ਪਿੱਛੇ ਹਟਾਉਣ। ਅਰ ਮੋਦੀ ਜੀ ਦਾ ਇਹ ਜਿਹੜਾ ਪਿਆਰ ਹੈ ਮੋਦੀ ਜੀ ਦੀ ਜੋ ਗਾਰੰਟੀ ਹੈ ਉਹ ਉਹਦੇ ਸਦਕੇ 370 ਸੀਟਾਂ ਬੀਜੇਪੀ ਪੱਕਾ ਕ੍ਰਾਸ ਕਰੂਗੀ ਤੇ ਐਨਡੀਏ 400 ਪਾਰ ਜੋ ਨਾਰਾ ਹੈ ਇਸ ਵਾਰ ਅਬ ਕੀ ਵਾਰ 400 ਪਾਰ ਉਹ ਪੱਕਾ ਚਲੀ ਤਾਰ ਦੋ ਚਾਹੋਗੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਏ ਹੋ ਤੁਸੀਂ ਕੀ ਕਹਿਣਾ ਚਾਹੋਗੇ ਅ ਪਹਿਲੇ ਤਾਂ ਵਧਾਈ ਦੇਣਾ ਚਾਹੁੰਦੀ ਹਾਂ ਮੈਂ ਅ ਕਾਸ ਜੀ ਨੂੰ ਔਰ ਪ੍ਰਬੰਧਕਾਂ ਨੂੰ ਜਿਨ੍ਹਾਂ ਨੇ ਇਹ ਪ੍ਰੋਗਰਾਮ ਦਾ ਪ੍ਰਬਾਲਾ ਕੀਤਾ ਔਰ ਇਹ ਇੱਕ ਸਾਡੀ ਜਿਹੜੀ ਆਉਣ ਵਾਲੀ ਇਲੈਕਸ਼ਨ ਹੈ ਉਹਨਾਂ ਦੀ ਇਹ ਸਮਝ ਲਓ ਨੀ ਪੱਥਰ ਧਰ ਗਿਆ ਕਨੌਰ ਦਾ ਕਿਉਂਕਿ ਇਸ ਲੈਵਲ ਤੋਂ ਹੀ ਇਲੈਕਟਰੀ ਜਾਂਦੀ ਹੈ ਬੂਥ ਲੈਵਲ ਤੋਂ ਉੱਪਰ ਤੱਕ ਜਾਂਦੀ ਹੈ ਔਰ ਸਭ ਤੋਂ ਜਿਹੜੇ ਐਮ ਔਰ ਜ਼ਰੂਰੀ ਔਰ ਸਭ ਤੋਂ ਜਿਹੜੇ ਸਾਨੂੰ ਜ਼ਰੂਰਤ ਹੁੰਦੀ ਹੈ ਇਲੈਕਸ਼ਨ ਦੇ ਵਿੱਚ ਉਹ ਬੂਥ ਲੈਵਲ ਦੀ ਹੁੰਦੀ ਹੈ ਔਰ ਇਹਨਾਂ ਦੇ ਮੋੜਿਆਂ ਦੇ ਉੱਤੇ ਅਸੀਂ ਲੜਾਈ ਲੜਨੀ ਹੈ ਹਾਂਜੀ ਤੇ ਮਾਰਾਣੀ ਸਾਹਿਬ ਤੁਸੀਂ ਜਦ ਕਾਂਗਰਸ ਪਾਰਟੀ ਤੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਤੁਸੀਂ ਸਿਰਫ ਉਹਨਾਂ ਦੇ ਹੀ ਸੰਪਰਕ ਵਿੱਚ ਹੋ ਜਿਹੜੇ ਕਾਂਗਰਸ ਤੋਂ ਬੀਜੇਪੀ ਦੇ ਹੈ ਕਿ ਦੂਜਿਆਂ ਦੇ ਸੰਪਰਕ ਵਿੱਚ ਵੀ ਤੁਸੀਂ ਹੋ ਕਿ ਕਿਹੜੀ ਪਾਰਟੀ ਜਿਹੜੇ ਟਕਸਾਲੀ ਹੈਗੇ ਸਾਡੇ ਰਾਜਪੁਰੇ ਦੀ ਆਪਾਂ ਗੱਲ ਕਰੀਏ ਰਾਜਪੁਰੇ ਦੇ ਕੁਝ ਐਜੇ ਟਕਸਾਲੀ ਹੈਗੇ ਜਿਹੜੇ ਜਿਨ੍ਹਾਂ ਨੇ ਬੜੇ ਬਲੀਦਾਨ ਦਿੱਤੇ ਹੈਗੇ ਬੀਜੇਪੀ ਉਹਨਾਂ ਦੇ ਉਹਨਾਂ ਦੇ ਸੰਪਰਕਿਤ ਤੁਸੀਂ ਆਏ ਹੋ ਤੁਸੀਂ ਇਲੈਕਸ਼ਨ ਲੜ ਰਹੇ ਹੋ ਦੇਖੋ ਹੌਲੀ ਹੌਲੀ ਸਾਰਿਆਂ ਦੇ ਸੰਪਰਕ ਰੇ ਜਿਸ ਤਰ੍ਹਾਂ 90 ਵਾਲੇ ਸਾਰੇ ਅਲੱਗ ਜਿਹੜੇ ਜੀਪੀ ਨੂੰ ਸਾਂਭਖਿਆ ਅੱਜ ਤੱਕ ਇਲਾਕੇ 'ਚ ਉਹਨਾਂ ਨੂੰ ਮਿਲੇ ਐ ਕਿਉਂਕਿ ਉਹਨਾਂ ਦੇ ਪਰਿਵਾਰ 'ਚ ਐਸੀ ਜਾ ਰਹੇ ਐ ਔਰ ਇਸੇ ਤਰੀਕੇ ਦੇ ਨਾਲ ਪਾਟਣਾ ਵਾਲੇ ਮਿਲ ਗਏ ਅੱਜ ਮੈਂ ਡੇਹਰਾ ਬਸੀ ਵਾਲਿਆਂ ਨੂੰ ਮਿਲੂੰਗੀ ਕਨੌਰ ਵਾਲਿਆਂ ਨੂੰ ਮਿਲੂੰਗੀ ਤਾਂ ਹੌਲੀ-ਹੌਲੀ ਕਰਕੇ ਇਸ 2-4 ਦਿਨਾਂ ਦੇ ਵਿੱਚ ਪੂਰੇ ਪਰਿਵਾਰ ਦੇ ਵਿੱਚ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਹੋਈ ਹੋਈ ਉਹਨਾਂ 'ਚ ਅਸੀਂ ਸ਼ਾਮਲ ਹੈ ਮੈਡਮ ਤੁਸੀਂ ਜੇ ਆਪਾਂ ਰਾਜਪੁਰੇ ਦੀ ਗੱਲ ਕਰੀਏ ਤੇ ਰਾਜਪੁਰੇ ਦੇ ਵਿੱਚ ਕੁਝ ਸਾਡੇ ਜਿਹੜੇ ਤੁਹਾਡੇ ਪੁਰਾਣੇ ਟਕਸਾਲੀ ਹੈਗੇ ਭਾਜੀਪੀ ਦੇ ਉਹ ਸਾਡੇ ਸੰਪਰਕ ਦੇ ਵਿੱਚ ਤੇ ਉਹ ਆਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਇਸ ਚੀਜ਼ ਨੂੰ ਲੈ ਕੇ ਵਿਰੋਧ ਵੀ ਕਰਨ ਕਿ ਮਹਾਰਾਣੀ ਸਾਹਿਬ ਨੂੰ ਸਿਰਫ ਰਾਜਪੁਰੇ ਦੇ ਵਿੱਚ ਇੱਕੋ ਹੀ ਸਖਸ਼ਾ ਵੀ ਜਿਹੜਾ ਦਿਖਦਾ ਵੀ ਉਹ ਉਹਨਾਂ ਨੂੰ ਜਿਤਾ ਸਕਦਾ ਵੀ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਉਹ ਹਰ ਜਗ੍ਹਾ ਤੇ ਵੀ ਜੇ ਮਤਲਬ ਜੇ ਉਹ ਕਿਤੇ ਕਹੇ ਤਾਂ ਮਹਾਰਾਣੀ ਸਾਹਿਬ ਜਾਣਦੇ ਆ ਜੇ ਤਾਂ ਨਹੀਂ ਜਾਣਦੇ ਉੱਤ ਘਟ ਗਈਆਂ ਰਾਜਪੁਰੇ ਮੈਨੂੰ ਬੁਲਾਣ ਤਾਂ ਮੈਂ ਜ਼ਰੂਰ ਆਉਂਗੀ ਹਾਂ ਜੀ ਦੇਖੋ ਇਹ ਬਹੁਤ ਇਲਕਸ਼ਨਾ ਲੜੀ ਹੋਈਆਂ ਮੈਂ ਮੈਨੂੰ ਪਤਾ ਹੈ ਕਿ ਇੱਕ ਇੱਕ ਸ਼ਖਸ ਦੀ ਆਪਣੀ ਆਪਣੀ ਉਹਦੀ ਅਹਿਮੀਅਤ ਹੁੰਦੀ ਹੈ ਔਰ ਇਹ ਜੇ ਕੋਈ ਸ਼ਖਸ ਨਹੀਂ ਹੈ ਜਿਹਦੇ ਬਿਨਾ ਅਸੀਂ ਕੋਈ ਕੰਮ ਕਰ ਸਕੀਏ ਸੋ ਜਿਸ ਤਰ੍ਹਾਂ ਮੈਂ ਕਿਹਾ ਮੈਂ ਵੀ ਨਵੀਂ ਆਈਆਂ ਮੈਂ ਉਹਨਾਂ ਦੇ ਪਰਿਵਾਰ ਚ ਆਈਆਂ ਹਾਂ ਤਾਂ ਜ਼ਰੂਰ ਉਹਨਾਂ ਨਾਲ ਸੰਪਰਕ ਕਰਾਂਗੇ ਔਰ ਉਹਨਾਂ ਦੀ ਪ੍ਰੋਪਰ ਇਜ਼ਤ ਹੋਏਗੀ ਕਿਉਂਕਿ ਉਹਨਾਂ ਨੂੰ ਦਿਖ ਰਿਹਾ ਕਿ ਲਗਾਤਾਰ ਉਹੀ ਇੱਕ ਸਾਕਸ਼ਾ ਜੋ ਮਹਿਲ ਵਿੱਚ ਲੋਕਾਂ ਨੂੰ ਲਿਜਾ ਲਿਆ ਕੇ ਤੁਹਾਨੂੰ ਮਿਲਾ ਰਿਹਾ ਤੇ ਮਹਿਲ ਉਹ ਇਸ ਚੀਜ਼ ਦਾ ਕਾਫੀ ਵਿਰੋਧ ਹੋ ਰਿਹਾ ਮੈਡਮ ਰਾਜਾ ਸ਼ਹਿਰ ਚਲੋ ਮੈਂ ਇਹਨਾਂ ਨੂੰ ਥੋੜੇ ਰਹੀ ਦੱਸਣਾ ਚਾਹੂੰ ਐ ਵੈਸੇ ਵੀ ਦੱਸੂਗੀ ਕਿ ਮਹਿਲ ਇੱਕ ਬੰਦੇ ਦਾ ਨਹੀਂ ਹੈ ਸਾਰਿਆਂ ਦਾ ਹੈ ਔਰ ਜੀ ਆਇਆਂ ਇਹਨਾਂ ਨੂੰ ਇਨਾਂ ਦਾ ਘਰ ਹੈਗਾ ਮੈਂ ਇੱਕ ਇੱਕ ਵਾਰ ਸ਼ੋਰ ਦੀ ਗੱਲ ਹੈ ਪਰ ਗਾਂਧੀ ਜੀ ਤੁਹਾਡੇ ਅਪੋਜ਼ਿਟ ਆ ਗਏ ਨੇ ਹਾਂ ਜੀ ਕਾਂਗਰਸ ਵਾਲੇ ਆਪੋਜ਼ਿਟ ਖੜੇ ਹੋਏ ਨੇ ਇੱਕ ਵਾਰ ਫੇਰ ਤੋਂ ਸੰਭਾਵਨਾ ਹੈਗੀ ਵੀ ਗਾਂਧੀ ਜੀ ਨੂੰ ਟਿਕਟ ਮਿਲ ਜੇਗੀ ਕਿਸ ਤਰ੍ਹਾਂ ਚਲੋ ਦੇਖੋ ਕਿਸ ਨੂੰ ਮਿਲਦੀ ਹੈ ਫਿਰ ਗੱਲ ਕਰਾਂਗੇ ਠੀਕ ਹੈ ਹਾਂ ਜੀ ਸਭ ਤੋਂ ਪਹਿਲਾਂ ਤਾਂ ਮੈਂ ਅੱਜ 6 April ਨੂੰ ਸਾਡੀ ਪਾਰਟੀ ਦਾ ਸਥਾਪਨਾ ਦਿਵਸ ਹੈ ਪਾਰਟੀ ਦੇ ਸਥਾਪਨਾ ਦਿਵਸ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਗਾ ਅੱਜ ਵਿਧਾਨ ਸਭਾ ਹਲਕਾ ਘਨੌਰ ਦਾ ਤ੍ਰੀਦੇਵ ਸਮਾਗਮ ਅਸੀਂ ਜੋ ਆਯੋਜਿਤ ਹੈ ਸਾਡੇ ਸਾਰੇ ਮੰਡਲ ਪ੍ਰਧਾਨ ਸਹਿਬਾਨ ਸਾਰੇ ਹੀ ਕਾਰਜਕਰਤਾਵਾਂ ਦੀ ਮਿਹਨਤ ਨਾਲ ਇਹ ਤ੍ਰੀਦੇਵ ਸਮਾਗਮ ਹੋ ਜਾ ਰਿਹਾ ਹੈ ਹਰ ਇੱਕ ਬੂਥ ਤੋਂ ਸਾਡੇ ਵਿਧਾਨ ਸਭਾ ਦੇ 210 ਬੂਥ ਨੇ ਹਰ ਇੱਕ ਬੂਥ ਤੋਂ ਤਿੰਨ ਤਿੰਨ ਕਾਰਜਕਰਤਾ ਆਏ ਨੇ ਬੂਥ ਪ੍ਰਧਾਨ ਬੀਐਲਏ 2 ਤੇ ਬੂਥ ਪਾਲਕ ਇਹਨਾਂ ਤਿੰਨਾਂ ਨੂੰ ਮਿਲਾ ਕੇ ਤ੍ਰੀਦੇਵ ਬਣ ਗਿਆ ਅੱਜ ਇਹ ਤ੍ਰੀਦੇਵ ਸਮਾਗਮ ਹੈ ਤੇ ਸਾਡੇ ਮੁੱਖ ਮਹਿਮਾਨ ਸ਼੍ਰੀ ਸੀਮ ਗੋਲ ਜੀ ਮੇਰੇ ਵੱਡੇ ਭਰਾ ਜੋ ਹਰਿਆਣਾ ਸਰਕਾਰ ਤੋਂ ਮੰਤਰੀ ਨੇ ਮਹਾਰਾਣੀ ਪਰਨੀਤ ਕੌਰ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਅਨਿਲ ਸ਼ਰਮਣ ਜੀ ਜੋ ਸਾਡੇ ਪ੍ਰਦੇਸ਼ ਨੇ ਬਾਂਸਲ ਸਾਹਿਬ ਸਾਰੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਆਇਆਂ ਕਹਨਾ ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰੂੰਗਾ ਜੋ ਤੁਸੀਂ ਆਪਣਾ ਟਾਈਮ ਕੱਢ ਕੇ ਪਹੁੰਚੇ